ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਕੋਤਵਾਲ। ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ N S Beauty Zone and Academy Mahal Kalan ਵਿਖੇ, ਜਿਸ ਦਾ ਅੱਜ ਮਹੂਰਤ ਹੋ ਚੁੱਕਿਆ। ਤੇ ਇਹ ਸਭ ਤੋਂ ਵੱਡੀ ਜਿਹੜੀ ਖੁਸ਼ਖਬਰੀ ਹੈਗੀ ਅ, ਬੇਟੀਆਂ ਵਾਸਤੇ ਆ, ਜਿਹੜੀਆਂ ਬੇਟੀਆਂ ਅ, ਜਾਂ marriage ਵਾਸਤੇ ਤਿਆਰ ਹੋਣ ਜਾਂਦੀਆਂ ਨੇ ਜਾਂ ਹੋਰ ਵੀ ਕਈ ਤਰ੍ਹਾਂ ਦਾ ਆਪਣੇ ਚਿਹਰੇ ਦਾ ਟ੍ਰੀਟਮੈਂਟ ਕਰਾਉਂਦੀਆਂ ਜਾਂ ਪੈਰਾਂ ਤੋਂ ਲੈ ਕੇ ਸਿਰ ਤੱਕ, ਇੱਥੇ ਪੂਰੀ ਜਿਹੜੀ ਟ੍ਰੀਟਮੈਂਟ ਵਿਦੇਸ਼ੀ ਮਸ਼ੀਨਾਂ ਨਾਲ ਹੀ ਕੀਤੀ ਜਾਂਦੀ ਆ। ਤੇ ਸੋ ਆਪਾਂ ਅੱਜ ਇੱਥੇ ਪਹੁੰਚੇ ਸੀ, ਇੱਥੇ ਗੱਲਬਾਤ ਕਰਦੇ ਆ ਜਿਹੜੇ ਇੱਥੇ ਓਨਰ ਨੇ ਮੈਡਮ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਕੀ ਕੀ ਖੂਬੀਆਂ ਨੇ ਇਹਨਾਂ, ਇਸ ਤਰ੍ਹਾਂ ਉਹ ਅ, ਟੀ- ਅ, ਜਿਹੜੀ ਟ੍ਰੀਟਮੈਂਟ ਕਰਦੇ ਨੇ ਤੇ ਕਿੰਨਾ ਕੁ ਜਿਹੜਾ ਅ, ਆਉਣ ਵਾਲੇ ਜਿਹੜੇ ਇੱਥੇ ਕਸਟਮਰ ਨੂੰ ਇੱਥੇ ਵਿੱਚ ਰਾਹਤ ਮਿਲ ਸਕਦੀ ਆ। ਫੁੱਲ ਏਸੀ ਹੈ ਜੀ, ਸਾਰੀ ਜਿਹੜੀ ਅੰਦਰੋਂ ਬਿਲਡਿੰਗ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਓਨਰ ਮੈਡਮ ਨੇ ਉਹਨਾਂ ਨਾਲ। ਆਓ ਜੀ। ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਬੇਟਾ?
ਮੇਰਾ ਨਾਮ ਨਾਜ਼ੀਆ।
ਅੱਛਾ ਬੇਟਾ, ਜਿਹੜਾ ਆਪਾਂ ਅੱਜ ਇੱਥੇ ਐਨਐਸ ਬਿਊਟੀ ਜ਼ੋਨ ਖੋਲ੍ਹਿਆ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਤੁਸੀਂ ਆਪਣੇ ਕਸਟਮਰਾਂ ਨੂੰ ਸਹੂਲਤ ਦੇ ਰਹੇ ਹੋ?
ਹਾਂਜੀ, ਆਪਾਂ ਸਾਰੀ ਜਾਣਕਾਰੀ ਦੇਵਾਂਗੇ ਤੇ ਆਪਾਂ ਤੁਹਾਨੂੰ ਸੈਲੂਨ ਦੀ ਇੱਕ ਵਾਰ ਵਿਜ਼ਿਟ ਵੀ ਕਰਵਾ ਦਿੰਦੇ ਹਾਂ।
ਜੀ, ਚਲੋ ਜੀ।
ਹਾਂਜੀ, ਸਭ ਤੋਂ ਪਹਿਲਾਂ ਹੈਗੀ ਆਪਣੀ ਐਡਵਾਂਸ ਹਾਈਡਰਾ ਮਸ਼ੀਨ।
ਜੀ।
ਇਹਦੇ ਨਾਲ ਕੋਰੀਅਨ ਫੇਸ਼ੀਅਲ ਤੇ ਹਾਈਡਰਾ ਫੇਸ਼ੀਅਲਸ ਹੁੰਦੇ ਨੇ।
ਜੀ।
ਤੇ ਇਹ ਵਾਲੀ ਜਿਹੜੀ ਮਸ਼ੀਨ ਹੈ, ਮਹਿਲਕਲਾਂ ਦੀ ਸਭ ਤੋਂ ਪਹਿਲੀ ਮਸ਼ੀਨ ਹੈ ਜੋ ਕਿ ਮਹਿਲਕਲਾਂ ਦੇ ਵਿੱਚ ਆਈ ਹੈ।
ਜੀ।
ਦਸ ਇਨ ਇੱਕ ਹਾਈਡਰਾ ਮਸ਼ੀਨ ਹੈ। ਇਹਦੇ ਨਾਲ ਪਿਗਮੈਂਟੇਸ਼ਨ ਵਗੈਰਾ ਵੀ ਸਾਰੀਆਂ ਸਹੀ ਹੁੰਦੀਆਂ ਨੇਗੀਆਂ।
ਜੀ।
ਤੇ ਆਓ ਅੱਗੇ ਆਪਾਂ ਤੁਹਾਨੂੰ, ਇਹ ਹੈਗਾ ਜੀ ਆਪਣਾ ਫੇਸ਼ੀਅਲ ਔਰ ਵੈਕਸ ਰੂਮ। ਇਹਦੇ ਵਿੱਚ ਜਦ ਕੋਈ ਕਸਟਮਰ ਆਏਗਾ, ਇੱਕ ਤਾਂ ਰਿਲੈਕਸ ਫੀਲ ਕਰੇਗਾ ਕਿਉਂਕਿ ਬੈੱਡ ਲੱਗੇ ਹੋਏ ਨੇਗੇ ਫੇਸ਼ੀਅਲ ਲਈ, ਠੀਕ ਹੈ। ਦੂ- ਦੂਸਰੀ ਗੱਲ ਇਹ ਹੈ ਕਿ ਇਹਦੇ ਵਿੱਚ ਸ਼ੈਂਕ ਵਗੈਰਾ, ਪਾਣੀ ਦਾ ਜਿਹੜਾ ਅਰੇਂਜਮੈਂਟ ਹੈ, ਉਹ ਅੰਦਰ ਹੀ ਹੈ, ਕਿਉਂਕਿ ਜਦ ਕਸਟਮਰ ਆ ਗਿਆ, ਜਦ ਉਹਨਾਂ ਨੇ ਸਰਵਿਸ ਕੰਪਲੀਟ ਹੋ ਗਈ, ਉਹਨਾਂ ਦਾ ਕੰਮ ਕੰਪਲੀਟ ਹੋ ਗਿਆ, ਉਹਨਾਂ ਨੇ ਉਦੋਂ ਹੀ ਬਾਹਰ ਜਾਣਾ, ਕਿਉਂਕਿ ਥਰਡ ਪਰਸਨ ਦੀ ਆਪਾਂ ਕੋਈ ਐਂਟਰੈਂਸ ਨਹੀਂ ਰੱਖੀ ਹੋਈ।
ਜੀ।
ਤੇ ਇਹ ਸਾਰੀ ਚੀਜ਼ਾਂ ਆਪਾਂ ਪ੍ਰਾਈਵੇਸੀ ਨੂੰ ਦੇਖਦੇ ਹੋਏ ਕਰੀਆਂ ਨੇ।
ਜੀ, ਅੱਗੇ।
ਸਕਿਨ ਰੂਮ ਹੀ ਹੈ।
ਜੀ।
ਤੇ ਇਹ ਆਪਾਂ ਇਸ ਲਈ ਦੇਖਿਆ ਹੈਗਾ, ਰੱਖਿਆ ਹੈਗਾ, ਕਿਉਂਕਿ ਜਦ ਕਸਟਮਰਸ ਜ਼ਿਆਦਾ ਹੋ ਜਾਂਦੇ ਨੇ ਕਿ ਕਿਸੇ ਦੀ ਪ੍ਰਾਈਵੇਸੀ ਨੂੰ ਕੋਈ ਵੀ ਠੇਸ ਨਾ ਪਹੁੰਚੇ, ਇਸ ਲਈ ਆਪਾਂ ਦੋ ਰੂਮ ਰੈਡੀ ਕਰੇ ਨੇ। ਇਹਦੇ ਵਿੱਚ ਫੁੱਲ ਪ੍ਰਾਈਵੇਸੀ ਹੈ ਤੇ ਫੁੱਲ ਤੁਹਾਨੂੰ ਰਿਲੈਕਸਮੈਂਟ ਹੋਏਗੀ। ਤੇ ਇਸ ਤੋਂ ਅੱਗੇ ਵਿੱਚ ਬਹੁਤ ਸਾਰੀਆਂ ਕੁੜੀਆਂ ਨਰਵਸ ਹੁੰਦੀਆਂ ਆਪਣੇ ਵਿਆਹ ਤੇ ਜਾਂ ਕੋਈ ਹੋਰ ਚੀਜ਼ ਨੂੰ ਲੈ ਕੇ, ਕੋਈ ਚੀਜ਼ ਸੈਟਲ ਨਹੀਂ ਬੈਠਦੀ ਉਹਨਾਂ ਨੂੰ।
ਜੀ।
ਇਸ ਲਈ ਸਾਰਾ ਆਪਾਂ ਇਹ ਸਾਰਾ ਰੂਮ ਆਪਾਂ ਪ੍ਰਾਈਵੇਸੀ ਲਈ ਰੱਖਿਆ ਹੈ। ਇਹ ਡੋਰ ਡੋਰ ਲੋਕ ਰੂਮ ਨੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ।
ਜੀ।
ਇਹ ਵੀ ਡੋਰ ਲੋਕ ਰੂਮ ਹੀ ਨੇਗੇ, ਤਾਂ ਜੋ ਜਦ ਕਿਸੇ ਨੇ ਆਪਣਾ ਮੇਕਅਪ ਕਰਵਾਉਣਾ ਜਾਂ ਕੋਈ ਵੀ ਕਲਾਇੰਟ ਆਂਦਾ ਤਾਂ ਉਹਨੂੰ ਇਕੱਲੇ ਨੂੰ ਸਰਵਿਸ ਮਿਲੇਗੀ ਅਲੱਗ ਤੋਂ।
ਜੀ।
ਕੋਈ ਵੀ ਵਿੱਚ ਭੀੜ ਭੜੱਕੇ ਵਾਲੀ ਕੋਈ ਗੱਲ ਨਹੀਂ ਹੋਏਗੀ। ਤੇ ਇਹ ਤੋਂ ਬਾਅਦ ਚੱਲਦੇ ਆਪਾਂ ਇੱਧਰ।
ਜੀ।
ਇਹ ਹੈਗਾ ਜੀ ਆਪਣਾ ਸੈਂਟਰ ਸਟੇਸ਼ਨ। ਇਹ ਹੈਗਾ ਐਡਜਸਟੇਬਲ।
ਕਿਸੇ ਦੀ ਅਗਰ ਨੈਕ ਵਗੈਰਾ ਪੇਨ ਕਰਦੀ, ਕੋਈ ਪ੍ਰੋਬਲਮ ਆਉਂਦੀ, ਇਸ ਕਰਕੇ ਆਪਾਂ ਐਡਜਸਟੇਬਲ ਲਾਇਆ ਹੈਗਾ, ਠੀਕ ਹੈ। ਉਸ ਤੋਂ ਬਾਅਦ ਹੈਗਾ ਆਪਣਾ ਮੈਨੀ ਪੈਡੀ ਵਾਲੀ ਚੇਅਰ। ਇਹ ਵੀ ਆਪਣੀ ਐਡਵਾਂਸ ਚੇਅਰ ਹੈ। ਇਹ ਵੀ ਮਹਿਲਕਲਾਂ ਦੇ ਵਿੱਚ ਕਿਸੇ ਕੋਲ ਨਹੀਂ ਹੋਣੀ। ਤੇ ਇਹ ਵੀ ਆਪਾਂ ਜਿੰਨੀਆਂ ਵੀ ਆਪਾਂ ਮਸ਼ੀਨਾਂ ਲਾਈਆਂ ਨੇਗੀਆਂ, ਸਾਰੀਆਂ ਆਧੁਨਿਕ ਲਾਈਆਂ ਨੇਗੀਆਂ ਤੇ ਸਾਰੀਆਂ ਜਿੰਨੀਆਂ ਵੀ ਆਪਣੀਆਂ ਮਸ਼ੀਨਾਂ ਨੇਗੀਆਂ, ਸਾਰੀਆਂ ਐਡਵਾਂਸ ਦੇ ਵਿੱਚ ਨੇਗੀਆਂ। ਉਸ ਤੋਂ ਬਾਅਦ ਆ ਆਪਣਾ ਜਿਹੜਾ ਸਾਰਾ ਹੈਗਾ, ਇਹ ਹੇਅਰ ਦਾ ਪੋਰਸ਼ਨ ਹੈ।
ਜੀ।
ਇੱਥੇ threading, hair cut, hair colours, rebonding, smoothing, keratin, nanoplastia, ਸਾਰੀਆਂ ਚੀਜ਼ਾਂ ਆਪਾਂ ਉਰੇ ਹੀ ਕਰਾਂਗੇ ਤੇ ਇਹ ਓਪਨ ਦੇ ਵਿੱਚ ਹੈ। ਇਹ ਤੋਂ ਅੱਗੇ ਹੈਗਾ ਆਪਣਾ ਆਹ ਵਾਲਾ ਸਾਰਾ ਨੇਲ ਜ਼ੋਨ। ਇੱਥੇ ਨੇਲ ਐਕਸਟੈਂਸ਼ਨ ਹੋਣਗੇ ਸਾਰੇ, ਹਰ ਇੱਕ ਤਰ੍ਹਾਂ ਦੇ nail extension, gel, acrylic, poly gel, foam gel, ਸਾਰੇ ਐਕਸਟੈਂਸ਼ਨ ਹੋਣਗੇ ਉਰੇ।
ਜੀ। ਜੀ।
ਇਹ ਵਾਲਾ ਹੈਗਾ ਆਪਣਾ ਨੇਲ ਐਕਸਟੈਂਸ਼ਨ ਦਾ ਏਰੀਆ, ਠੀਕ ਹੈ। ਇਹ ਹੈਗਾ ਆਪਣਾ ਸਟੂਡੀਓ।
ਜੀ।
ਇੱਥੇ ਕੋਈ ਵੀ ਆਪਣਾ ਅਗਲੇ ਨੇ ਆਪਣਾ ਪਰਸਨਲ ਸ਼ੂਟ ਕਰਨਾ ਹੈ, ਆਪਾਂ ਬ੍ਰਾਈਡਲ ਸ਼ੂਟ ਕਰਨਾ ਹੈ, ਸਾਰੇ ਸ਼ੂਟ ਆਪਾਂ ਇੱਥੇ ਕਰਵਾ ਸਕਦੇ ਹਾਂ ਜਾਂ ਅਗਲਾ ਆਪਣੇ ਆਪ ਕਰ ਸਕਦਾ ਹੈ। ਤੇ ਉਸ ਤੋਂ ਬਾਅਦ ਆਪਣਾ ਆਹ ਸਾਰਾ ਹੈਗਾ ਹੈ
ਇਸ
ਏਸੀ ਪ੍ਰੋਵਾਈਡ ਨੇਗੇ, ਸੈਨੀਟਾਈਜ਼ ਸਾਰੇ ਟੂਲਸ ਨੇਗੇ ਔਰ ਰਿਲੈਕਸਮੈਂਟ ਹੋਏਗੀ ਤੁਹਾਨੂੰ ਹਰੇਕ ਚੀਜ਼ ਦੇ ਵਿੱਚ। ਤੁਸੀਂ ਅ- ਇੱਕ ਵਾਰ ਆਓ, ਜ਼ਰੂਰ ਵਿਜ਼ਿਟ ਕਰੋ। ਨਵੇਂ ਕਸਟਮਰਾਂ ਲਈ ਬੈਸਟ ਆਫਰ ਹੈ ਕਿ ਜਿਹੜੇ ਪਹਿਲੇ ਵੀਹ ਗਾਹਕ ਆਣਗੇ, ਵੀਹ ਕਸਟਮਰਸ ਆਣਗੇ, ਉਹਨਾਂ ਨੂੰ ਪੰਜਾਹ ਪਰਸੈਂਟ ਆਫ ਹੋਏਗਾ ਤੇ ਜਿਹੜੇ ਪਹਿਲੇ ਵੀਹ ਸਟੂਡੈਂਟਸ ਆਣਗੇ, ਉਹਨਾਂ ਨੂੰ ਵੀ ਪੰਜਾਹ ਪਰਸੈਂਟ ਆਫ ਹੋਏਗਾ। ਉਹ ਤੋਂ ਬਾਅਦ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਲਿਖੀਆਂ ਹੋਈਆਂ ਨੇਗੀਆਂ ਕਿ ਕਿੱਦਾਂ ਕਿੱਦਾਂ ਆਪਣਾ ਕਿਹੜੀ ਚੀਜ਼ ਹੈ, ਸਾਰੀ ਇਹਦੇ ਵਿੱਚ ਇਨਕਲੂਡ ਹੈ। ਤੇ ਇਹ ਤੋਂ ਬਾਅਦ ਹੈਗਾ ਆਪਣਾ I S O certified, ਤੁਸੀਂ ਦੇਖ ਸਕਦੇ ਹੋ। ਆਪਣੇ ਕੋਲ ਹਰ ਇੱਕ ਤਰ੍ਹਾਂ ਦੇ ਟ੍ਰੀਟਮੈਂਟ ਅਵੇਲੇਬਲ ਨੇ ਹਰ ਇੱਕ ਏਜ ਲਈ, ਯੰਗ ਲੇਡੀਜ਼ ਲਈ, ਓਲਡ ਲੇਡੀਜ਼ ਲਈ, ਹਰ ਇੱਕ ਤਰ੍ਹਾਂ ਦੇ ਮੇਕਅਪਸ ਅਵੇਲੇਬਲ ਨੇਗੇ, ਹਰ ਇੱਕ ਤਰ੍ਹਾਂ ਦਾ ਸਕਿਨ ਟ੍ਰੀਟਮੈਂਟ, ਹੇਅਰ ਟ੍ਰੀਟਮੈਂਟ ਹਰ ਇੱਕ ਤਰ੍ਹਾਂ ਦੇ ਆਪਣੇ ਕੋਲ ਅਵੇਲੇਬਲ ਨੇਗੇ। ਤੇ ਇੱਕ ਵਾਰ ਆਓ, ਜ਼ਰੂਰ ਸੇਵਾ ਦਾ ਮੌਕਾ ਦਿਓ। ਤੇ ਇੱਕ ਆਹ ਆਪਣੇ ਹੈਗੇ ਨੇ ਪੈਂਪਲੇਟਸ, ਇਹਦੇ ਉੱਤੇ ਸਾਰੀਆਂ ਆਫਰਸ ਲੱਗੀਆਂ ਹੋਈਆਂ ਨੇਗੀਆਂ ਔਰ ਸਾਰੇ ਇਹਦੇ ਵਿੱਚ ਡਿਟੇਲ ਹੈ।
ਫੋਨ ਨੰਬਰ ਵਿੱਚ?
ਹਾਂਜੀ, ਇਹਦੇ ਵਿੱਚ ਵਿੱਚ ਆਪਣੇ ਸੈਲੂਨ ਦਾ ਫੋਨ ਨੰਬਰ ਵੀ ਲਿੰਕ ਹੈ ਔਰ ਆਪਣੀ ਇੰਸਟਾ ਆਈਡੀ ਵੀ ਦਾ ਵੀ ਸਕੈਨਰ ਲੱਗਿਆ ਹੋਇਆ। ਹਾਂਜੀ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਜਿਹੜੀ ਆਪਾਂ ਪਹਿਲੇ ਵੀਹ ਕਸਟਮਰਸ ਤੇ ਵੀਹ ਸਟੂਡੈਂਟਸ ਲਈ ਆਫਰ ਲਾਈ ਆ, ਤੇ ਉਹਦੇ ਵਿੱਚ ਤੁਹਾਡਾ ਉਹ ਲਿਸਟ 'ਚ ਤੁਹਾਡਾ ਨਾਮ ਆ ਸਕੇ, ਉਸ ਲਈ ਜਲਦੀ ਤੋਂ ਜਲਦੀ ਇਨਰੋਲਮੈਂਟ ਕਰੋ ਤਾਂ ਜੋ ਜਿਹੜੀਆਂ ਸੀਟਸ ਨੇ ਤੁਸੀਂ ਬੁੱਕ ਕਰ ਸਕੋ।